ਵਾਇਰਡਿਕਾ ਕਰਸਾ ਵਾਇਰਡਿਕੀ ਫਤਿਹ ਜੋ ਘਟਨਾ ਕਾਮ ਥਲ ਰਿਹਾ ਹੈ ਗੱਲਾਂ ਤੇ ਬਹੁਤ ਨੇ ਸਵਾਲ ਬਹੁਤ ਨੇ ਇਤਰਾਜ਼ ਬਹੁਤ ਨੇ ਜੇ ਗਿਣਨ ਲੱਗ ਜਾਵਾਂ ਤੇ ਦਰਦਨਾ ਹੋ ਸਕਦੇ ਸ਼ਾਇਦ ਆਉਣ ਵਾਲੇ ਸਮੇਂ ਤੇ ਮੈਂ ਉਹਨਾਂ ਬਾਰੇ ਜ਼ਿਕਰ ਕਰਾਂ ਅੱਜ ਸਿਰਫ ਆਪਣੇ ਦੋ ਇਤਰਾਜ਼ਾਂ ਬਾਰੇ ਜੋ ਸਿੱਖ ਪਰੰਪਰਾਵਾਂ ਨਾਲ ਸਿੱਖ ਰਵੈਤਾਂ ਦੇ ਨਾਲ ਸਿੱਖ ਮਰਿਆਦਾ ਨਾਲ ਜੁੜੇ ਹੋਏ ਨੇ 18 ਦਸੰਬਰ ਨੂੰ ਸਿੰਘ ਸਭ ਗਿਆਨੀ ਹਰਪ੍ਰੀਤ ਸਿੰਘ ਜੀ ਤਖਤ ਸ੍ਰੀ ਦੰਦਮਾ ਸਾਹਿਬ ਦਾ ਜਿਹੜਾ ਨਿਰੰਤਰ ਕੀਰਤਨ ਚੱਲਦਾ ਹੈ ਅਮਰਤ ਵੇਲੇ ਤੋਂ ਲੈ ਕੇ ਰਾਤ ਤੱਕ ਉਸ ਕੀਰਤਨ ਨੂੰ ਰੋਕ ਕੇ ਆਮ ਕਰਕੇ ਜਿਹੜਾ ਸਿੱਖ ਹੈ ਤੇ ਕੋਈ ਵੀ ਹੋਵੇ ਵੱਡੇ ਤੋਂ ਵੱਡਾ ਹੋਵੇ ਉਹ ਪੰਜਾਂ ਦੇ ਪੇਸ਼ ਹੁੰਦਾ ਹੈ ਇਹ ਪੇਸ਼ ਨਹੀਂ ਹੋਏ ਪੰਜ ਪੈਰਿਆਂ ਨੂੰ ਆਪਣੇ ਸਾਹਮਣੇ ਪੇਸ਼ ਕੀਤਾ ਹੈ ਤੇ ਉੱਥੇ ਫਿਰ ਮਾਈਕ ਫੜ ਕੇ ਤਖਤ ਸ਼੍ਰੀ ਦਰਬੰਨ ਸਾਹਿਬ ਦੀ ਫਸੀਲ ਦੇ ਥੱਲੇ ਖੜ ਕੇ ਉੱਥੇ ਆਪ ਦੀ ਇੱਕ ਨਿੱਜੀ ਭਾਸ਼ਣ ਦਿੱਤਾ ਜਿਹੜਾ ਕਿ ਕਦਾ ਚਿੱਤ ਵੀ ਸ਼੍ਰੀ ਦਮਦਮਾ ਸਾਹਿਬ ਦੇ ਤਖਤ ਜਾਂ ਕਿਸੇ ਵੀ ਤਖਤ ਤੋਂ ਸੁਬਾਣੀ ਦਿੰਦਾ ਤੇ ਕਿਸੇ ਵੀ ਪਵਿੱਤਰ ਅਸਥਾਨ ਤੋਂ ਸੁਬਾਣੀ ਦਿੰਦਾ ਪਰ ਪਹਿਲੀ ਗੱਲ ਇਹ ਕਿ ਸਾਡੀ ਮਰਿਆਦਾ ਹੀ ਕਿਸੇ ਤਰ੍ਹਾਂ ਦੀ ਅਜਿਹੀ ਅਜਾਜਤ ਨਹੀਂ ਦਿੰਦੀ ਚਲਵੇ ਕੀਰਤਨ ਨੂੰ ਰੋਕਣਾ ਪੰਜਾਂ ਪਿਆਰਿਆਂ ਨੂੰ ਆਪਣੇ ਸਾਹਮਣੇ ਪੇਸ਼ ਕਰਨਾ ਤੇ ਆਪਣੇ ਨਿੱਜੀ ਬਚਨ ਬਲਾਹ ਜਿਹੜੇ ਨੇ ਆਪਣਾ ਨਿੱਜੀ ਸਪਸ਼ਟੀਕਰਨ ਜਿਹੜਾ ਆ ਉਹ ਤਖਤ ਸ਼੍ਰੀ ਦਮਦਮਾ ਸਭ ਤੋਂ ਗਿਆਨੀ ਹਰਪੀ ਸਿੰਘ ਜੀ ਹੋਰਾਂ ਵੱਲੋਂ ਰੱਖਣਾ ਇੱਕ ਗੁਰਮਤਿ ਦੀ ਘੋਰ ਉਲੰਘਣਾ ਹੈ ਮਰਿਆਦਾ ਦੀ ਘੋਰ ਉਲੰਘਣਾ ਹੈ ਚਾਹੇ ਉਹ ਜਥੇਦਾਰ ਵੀ ਨੇ पर मर्यादा ਦੀ ਰੰਗਣਾ ਨਹੀਂ ਕਰ ਸਕਦੇ ਮੈਂ ਸਵਾਲ ਕਰੂੰਗਾ ਬੇਨਤੀ ਕਰੂੰਗਾ ਕਿ ਅਜੇ ਹੀ ਚਾਹੇ ਉਹ ਕਿੰਨੀ ਵੀ ਵੱਡੀ ਸ਼ਕਸ਼ੀਤ ਹੋਵੇ ਜਿੰਨੇ ਮर्यादा ਭੰਗ ਕੀਤੀ ਹੋਵੇ ਤੇ ਤਖਤ ਦੀ ਜਿਹੜੀ ਨਿਰੰਤਰ ਸੇਵਾ ਚੱਲਦੀ ਹੈ ਉਹਦੇ ਵਿੱਚ ਰੁਕਾਵਟ ਪਾਈ ਹੋਵੇ ਇੱਕ ਨਵੀਂ ਰਵੈਤ ਪੈਦਾ ਕੀਤੀ ਹੋਵੇ ਜਿਹੜੀ ਕਿ ਕਦਾ ਚਿੱਤ ਵੀ ਸਿੱਖੀ ਦੇ ਵਿੱਚ ਪ੍ਰਮਾਨ ਨਹੀਂ ਕੀਤੀ ਜਾ ਸਕਦੀ ਅਜੀਹਾ ਕਰਨ ਵਾਲੇ ਸ਼ਖਸ਼ ਦੇ ਵ੍ਰਤ ਚਾਹੇ ਕੋਈ ਵੀ ਵੱਡੀ ਤੋਂ ਵੱਡੀ ਕਿਸੇ ਵੀ ਤਰ੍ਹਾਂ ਦੀ ਚ ਧਾਰਮਿਕ ਸੱਚੀਤ ਕਿਉਂ ਨਾ ਹੋਵੇ ਉਸ ਰੁੱਧ ਗੁਰਮਤ ਦੇ ਅਨਸਾਰ ਜਿਹੜੀਆਂ ਸਾਰੀਆਂ ਪ੍ਰਮਾਣੇ ਉਹਨਾਂ ਦੇ ਮੁਤਾਬਕ ਜਿਹੜੀ ਹੈ ਉਹ ਕਾਰਵਾਈ ਹੋਣੀ ਚਾਹੀਦੀ ਹੈ ਤੇ ਮੈਂ ਬੇਨਤੀ ਕਰਾਂਗਾ ਜਥੇਦਾਰ ਸ਼੍ਰੀ ਹਰਤੇਬ ਸਿੰਘ ਗਿਆਨੀ ਰਗਵੀਰ ਸਿੰਘ ਹੋਰਾਂ ਨੂੰ ਕਿਉਂਕਿ ਕਿ ਬੜਾ ਅਸੂਮ ਮੋਟੂ ਬਿਲਾ ਨਹੀਂ ਦੇ ਮਤਲਬ ਮੇਰੀ ਛੋਟੀ ਜੀ ਪਾਈ ਹੋਈ ਪੋਸਟ ਜਿਹਦੇ ਬਾਰੇ ਮੈਂ ਮਾਫੀ ਵੀ ਮੰਗ ਲਈ ਸੀ ਜਦੋਂ ਮੈਨੂੰ ਤਲਬੀ ਸਮੇਂ ਸੱਦਿਆ ਸੀਗਾ ਤੇ ਜੋ ਮੇਰੇ ਨਾਲ ਉੱਥੇ ਵਿਹਾਰ ਕੀਤਾ ਗਿਆ ਉਹਦੇ ਚ ਬਹੁਤ ਕੁਝ ਲੋਕਾਂ ਦੇ ਸਾਹਮਣਿਆਂ ਚ ਪਿਆ ਇਹ ਇੱਕ ਨਿਵੇਕਲਾ ਹੀ ਆਦੇਸ਼ ਜਿਹੜਾ ਕਿ ਮੈਂ ਪ੍ਰਵਾਨ ਕੀਤਾ ਸੀ ਤੇ ਪ੍ਰਵਾਨ ਹੈ ਤੇ ਹਮੇਸ਼ਾ ਮੈਨੂੰ ਪ੍ਰਵੋਖਣ ਰਹੇਗਾ ਪਰ ਕਦੀ ਸ਼੍ਰੀ ਅਕਾਲ ਤਖਤ ਸਰਬ ਦੇ ਇਤਿਹਾਸ ਦੇ ਵਿੱਚ ਅਜਿਹਾ ਆਦੇਸ਼ ਨਹੀਂ ਸੀ ਜਾਰੀ ਹੋਇਆ ਕਿ ਕਿਸੇ ਸਿੱਖ ਨੂੰ ਅਜਿਹਾ ਆਦੇਸ਼ ਕਰਨਾ ਕਿ ਇਹਨੂੰ ਦਸ ਵਾਸਤੇ 10 ਸਾਲ ਵਾਸਤੇ ਕੈਦ ਵਿੱਚ ਪਾੜ ਦੇ ਤੇ ਹੁਣ ਤੁਹਾਡੇ ਸਾਹਮਣੇ ਹੈ ਜੈਦਰ ਸਾਹਿਬ ਸੁਭੋ ਮੋਟੂਣੀ ਅਜੀ ਮਤਲਬ ਕਿ ਆਪਣੇ ਆ ਜਿਹੜਾ ਸੰਗਿਆਨ ਲੈਣਾ ਹੈ ਨੂੰ ਤੇ ਨਜ਼ਰ ਆਉਂਦਾ ਹੈ ਕਿ ਇੱਕ ਵੱਡੀ ਸ਼ਕਸ਼ੀਤ ਨੇ ਇੱਕ ਵੱਡੀ ਧਾਰਮਿਕ ਸ਼ਕਸ਼ੀਤ ਨੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਸਾਹਿਬ ਨੇ ਤਖਤ ਦੀ ਮਰਿਆਦਾ ਨੂੰ ਭੰਗ ਕਰਤਾ ਸਿੱਖੀ ਦੀ ਮਰਿਆਦਾ ਨੂੰ ਭੰਗ ਕਰਤਾ ਤੇ ਫਿਰ ਜੇ ਤੁਹਾਡੀ ਵਰਗੀਆਂ ਸ਼ਕਸ਼ੀਤਾਂ ਜਿਹੜੀਆਂ ਨੇ ਜਿਨ੍ਹਾਂ ਨੇ ਪਹਿਰਾ ਦੇਣਾ ਇਹਨਾਂ ਨੇ ਮਰਿਆਦਾ ਨੂੰ ਕਾਇਮ ਕਰਨਾ ਹੈ ਜੇ ਉਹ ਨੋਟਿਸ ਨਹੀਂ ਲੈਣਗੇ ਤੇ ਅਸੀਂ ਕਿੱਥੇ ਜਾਵਾਂਗੇ ਮੈਂ ਬੇਨਤੀ ਕਰੂੰਗਾ ਜੈਦਰ ਗਿਆਨੀ ਤੇ ਵੀਰ ਸਿੰਘ ਜੀ ਹੋਰਾਂ ਨੂੰ ਕਿ ਉਹ ਕਿਰਪਾ ਕਰਕੇ ਗਿਆਨੀ ਹਰਪ੍ਰੀਤ ਸਿੰਘ ਜੀ ਹੋਰਾਂ ਤੇ ਗੁਰਮਤ ਦੇ ਅਨਸਾਰ ਮਰਿਆਦਾ ਦੇ ਅਨਸਾਰ ਰਹਿਤ ਮਰਿਆਦਾ ਦੇ ਅਨਸਾਰ ਰਵਾਇਤਾਂ ਦੇ ਮਤਲਬ ਪ੍ਰੰਪਰਾਵਾਂ ਦੇ ਮਤਲਬ ਜੋ ਉਹਨਾਂ ਨੇ ਮਰਿਆਦਾ ਭੰਗ ਕੀਤੀ ਹੈ ਰਵਾਇਤਾਂ ਭੰਗ ਕੀਤੀਆਂ ਨੇ ਉਹ ਜਿਹੜੀ ਉਹਨਾਂ ਨੂੰ ਸਜ਼ਾ ਦੇਣੀ ਚਾਹੀਦੀ ਹੈ ਸਜ਼ਾ ਮਤਲਬ ਉਹਨਾਂ ਨੂੰ ਤਨਖਾਹ ਲਉਣੀ ਚਾਹੀਦੀ ਦੂਜੀ ਮੈਂ ਬੇਨਤੀ ਕਰੂੰਗਾ ਜਹਦਰ ਰੈਸ ਗਿਆਨੀ ਰਗਵੀਰ ਸਿੰਘ ਹੋਰਾਂ ਦੇ ਚਰਨਾਂ ਦੇ ਵਿੱਚ ਕਿ ਜਥਦਰਸ ਚਿਰੋਂ ਮਾੜਾ ਸੀ ਮੈਂ ਔਗਣ ਹੱਥ ਸੀ ਤੇ ਮੈਂ ਤੇ ਪਹਿਲਾਂ ਵੀ ਇਸ ਆਸ਼ੇਨਾ ਚਲਦਾ ਕਿ ਸਤਿਗੁਰਾਂ ਦੇ ਉਸ ਸ਼ਬਦ ਦੇ ਅਨਸਾਰ ਕਿ ਹਮ ਨਹੀਂ ਚੰਗੇ ਬੁਰਾ ਨਹੀਂ ਕੋਈ ਪਰ ਆਪ ਜੀ ਨੇ ਕੋਸ਼ਿਸ਼ ਕਰਦੀ ਆ ਕਿ ਗੁਰਮਤਿ ਦੇ ਪੈਰਾ ਦੀ ਪਰ ਫਿਰ ਵੀ ਅਣਧਾਵਣਾ ਭੁੱਲਣਾ ਆ ਰਿਹਾ ਭੁੱਲਣਾ ਹੋ ਜਾਂਦੀਆਂ ਨੇ ਪਰ 16 ਅਕਤੂਬਰ ਜਿਸ ਦਿਨ 15 ਨੂੰ ਮੇਰੇ ਵਿਰੁੱਧ ਆਦੇਸ਼ ਜਾਰੀ ਕੀਤਾ ਗਿਆ ਤੇ 16 ਅਕਤੂਬਰ ਨੂੰ ਸਿੰਘ ਸਾਹਿਬ ਗਿਆਨੀ ਹਰਪੀ ਸਿੰਘ ਜੀ ਹੋਰਾਂ ਨੇ ਇੱਕ ਤਖਤ ਸ਼੍ਰੀ ਦਮਦਮਾ ਸਾਹਿਬ ਦੀ ਪਵਿੱਤਰ ਧਰਤੀ ਤੇ ਬੈਠ ਕੇ ਆਪਣੇ ਜਥੇਦਾਰ ਨਿਵਾਸ ਦੇ ਉੱਪਰ ਬੈਠ ਕੇ ਇੱਕ ਰੋਂਦਿਆ ਹੋਇਆ ਜਿਹੜੀ ਵੀਡੀਓ ਪਾਈ ਸੀ ਜੀ ਦੇ ਵਿੱਚ ਦੋਸ਼ ਲਾਇਆ ਸੀ ਕਿ ਬਿਰਸਾ ਸਿੰਘ ਮਲਟੋਖਾਰ ਨੇ ਮੈਨੂੰ ਮੇਰੇ ਪਰਿਵਾਰ ਨੂੰ ਤੰਕੀਆਂ ਦਿੱਤੀਆਂ ਨੇ ਮੇਰੀਆਂ ਬੱਚੀਆਂ ਬਾਰੇ ਮਾੜਾ ਬੋਲਿਆ ਏ ਮੇਰੀ ਜਾਤ ਪਰਖੀ ਏ ਉਹ ਜਿਹੜੇ ਵੀਡੀਓ ਪਾਈ ਸੀ ਉਹ ਵੱਡਾ ਕੁਫਰ ਸੀਗਾ ਝੂਠ ਸੀਗਾ ਗੁਨਾਹ ਸੀਗਾ ਮੈਂ 16 ਅਕਤੂਬਰ ਤੋਂ ਲੈ ਕੇ ਲਗਾਤਾਰ ਅੱਜ 2 ਮਹੀਨੇ ਤੋਂ ਉੱਤੇ ਸਮਾਂ ਹੋ ਗਿਆ ਲਗਭਗ ਸਵਾ 2 ਮਹੀਨੇ ਹੋ ਗਿਆ ਮੈਨੂੰ ਉਹਦਾ ਇਨਸਾਫ ਨਹੀਂ ਮਿਲਿਆ ਮੈਂ ਕਿਹਾ ਕਿ ਜਿੰਦਰ ਸਾਹਿਬ ਜਿਉਂ ਨੇ ਮੇਰੇ ਤੇ ਦੋਸ਼ ਲਾਏ ਸੀ ਜਿਹੜੇ ਕਿ ਮੈਨੂੰ ਪਤਾ ਕਿ ਉਹਨਾਂ ਨੇ ਛਰੇਮ ਝੂਠ ਬੋਲਿਆ ਕੌਮ ਨੂੰ ਗੁੰਮਰਾਹ ਕੀਤਾ ਉਮ ਦੇ ਵਿੱਚ ਭੜਕਾਹਟ ਪੈਦਾ ਕਰਨ ਲਈ ਸਿਰਫ ਇੱਕ ਨਿੱਜੀ ਹਿੱਤ ਸਾਧਨ ਲਈ ਉਹ ਦੋਸ਼ ਝੂਠੇ ਸੀ ਮੈਂ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੀ ਤਸੀਲ ਦੇ ਥੱਲੇ ਖੜ ਕੇ ਵੀ 29 ਅਕਤੂਬਰ ਨੂੰ ਬੇਨਤੀ ਕਰਕੇ ਆਇਆ ਸੀ ਤੇ ਮੈਂ ਅੱਜ ਨਿਮਰਤਾ ਸਹਿਤ ਸਿੰਘ ਸਰਗਿਆਨ ਰਗਬੀਰ ਸਿੰਘ ਹੋਰੋਂ ਬੇਨਤੀ ਕਰਦਾ ਕਿ ਮੈਂ ਮੈਂ ਤੇ ਮੇਰਾ ਪਰਿਵਾਰ ਅੱਜ ਵੀ ਉਹਨਾਂ ਦੋਸ਼ਾਂ ਨੂੰ ਲੈ ਕੇ ਬੜੇ ਦੁਖੀ ਹੈ ਕਿਉਂਕਿ ਸਿੰਘ ਸਾਹਿਬ ਨੇ ਝੂਠ ਬੋਲਦਾ ਦੋਸ਼ ਲਾਤੇ ਮੇਰੇ ਵਰਗੇ ਇੱਕ ਨਿਮਾਣੇ ਸਿੱਖ ਤੇ ਅਮਰਤਾਜੀ ਸਿੱਖ ਤੇ ਤੇ ਜੋ ਕਰਤਾਰ 쿠שי ਉਹਨਾਂ ਦੀ ਉਸ ਵੀਡੀਓ ਤੋਂ ਬਾਅਦ ਮੇਰੀ ਤੇ ਮੇਰੇ ਪਰਿਵਾਰ ਦੀ ਹੋਈ ਹੈ ਕਈ ਲੋਕਾਂ ਨੇ ਅਜਿਹੀ ਭਾਸ਼ਾ ਜਿਹੜੀ ਮੇਰੇ ਬਾਰੇ ਤੇ ਮੇਰੇ ਪਰਿਵਾਰ ਬਾਰੇ ਵਰਤੀ ਕਿ ਅਸੀਂ ਉਹ ਪਾਸ਼ਾ ਸਾਨੂੰ ਅੱਜ ਵੀ ਚੁਉਦੀ ਹੈ ਉਹ ਸ਼ਬਦ ਸਾਨੂੰ ਅੱਜ ਵੀ ਚੁਉਦੇ ਨੇ ਇਨਸਾਫ ਕਰਨਾ ਚਾਹੀਦਾ ਹੈ ਜੇ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਦੋਸ਼ ਜਿਹੜੇ ਵੀਡੀਓ ਪਾ ਕੇ ਰੋਂਦਿਆ ਹੋਇਆ ਜਿਸ ਤਰ੍ਹਾਂ ਅਸਤੀਫਾ ਦੇਣ ਦਾ ਡਰਾਮਾ ਕੀਤਾ ਸੀਗਾ ਜਿਹੜੇ ਦੋਸ਼ ਲਾਏ ਸੀ ਜੇ ਤੇ ਸੱਚੇ ਤੇ ਸਬੂਤ ਪੇਸ਼ ਕਰਾਂ ਕਿਉਂਕਿ ਸੱਚੇ ਨਹੀਂ ਉਹਨੇ ਝੂਠ ਬੋਲਿਆ ਆਇਆ ਤੇ ਫਿਰ ਗੁਰੂ ਪੰਥ ਦੀ ਕਚਹਿਰੀ ਦੇ ਵਿੱਚ ਮਾਫੀ ਮੰਗਣ ਤੇ ਬੇਨਤੀ ਕਰੂੰਗਾ ਕਿ ਉਹਨਾਂ ਦੇ ਉੱਤੇ ਜਿਹੜੀ ਧਾਰਮਿਕ ਮਰਿਆਦ ਅਨਸਾਰ ਕਰਵੇ ਕੀਤੀ ਜਾਵੇ। ਇੰਨੀ ਮੇਰੀ ਬੇਨਤੀ ਹੈ। ਆਉਣ ਵਾਲੇ ਸਮੇਂ 'ਚ ਬਾਕੀ ਵਿਸ਼ੇ ਜਿਹੜੇ ਨੇ ਹੋਰ ਵੀ ਤੁਹਾਡੇ ਨਾਲ ਸਾਝੇ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।